ਸੁਰੱਖਿਆ ਨਾਂ ਦੀ ਤਾਂ ਕੋਈ ਚੀਜ਼ ਹੈ ਨਹੀਂ ਪੰਜਾਬ 'ਚ ਤੇ ਜਿਹੜਾ ਇਹਨਾਂ 4-5 ਸਾਲਾਂ 'ਚ ਇਹ ਆਮ ਆਦਮੀ ਨੇ ਜਿਹੜਾ ਜਿਹੋ ਜਿਹਾ ਮਾਹੌਲ ਇਹਨਾਂ ਨੇ ਬਣਾਤਾ ਹੈ ਪੰਜਾਬ 'ਚ ਜਿੱਥੇ ਲਗਾਤਾਰ ਰੋਜ਼ ਆਮ ਲੋਕਾਂ ਦਾ ਕਤਲ ਹੋ ਰਿਹਾ ਸੀਗਾ ਅੱਜ ਸੇਕ ਇਸ ਸਰਕਾਰ ਦੇ ਆਪ ਦੇ ਘਰ ਤਾਈਂ ਪਹੁੰਚ ਗਈ ਹੈ ਜੇ ਕੱਲ ਇਹਨਾਂ ਦੇ ਐਮ.ਐਲ.ਏ ਦਾ ਇੱਕ ਭਤੀਜਾ ਉਹ ਸ਼ਰਿਆਮ ਤੇ ਇੱਕ ਸਰਪੰਚ ਦਾ ਕਤਲ ਹੋਇਆ ਉਸ ਤੋਂ ਇੱਕ ਦਿਨ ਪਹਿਲੇ ਆਮ ਆਦਮੀ ਦਾ ਸਰਪੰਚ ਦਾ ਕਤਲ ਹੋਇਆ ਇੱਕ ਵਿਆਹ ਦੇ ਵਿੱਚ ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦਾ ਕਤਲ ਉਹਦੇ ਇੱਕ ਦਿਨ ਪਹਿਲੇ ਸ਼ੁੱਕਰਵਾਰ 'ਚ ਇੱਕ ਨੌਜਵਾਨ ਬੀਬੀ ਦਾ ਕਤਲ ਹੋਇਆ ਕਪੂਰਥਲੇ 'ਚ ਸੋ ਰੋਜ਼ ਹੁਣ ਇਹੋ ਜੇ ਲੋਕਾਂ ਦਾ ਕਤਲ ਹੋ ਰਿਹਾ ਕਿ ਨਾ ਸਰਕਾਰ ਦੇ ਨੁਮਾਇੰਦੇ ਸੁਰੱਖਿਤਰ ਨੇ ਨਾ ਐਮਐਲਏ ਦੇ ਰਿਸ਼ਤੇਦਾਰ ਜਾਂ ਮੰਤਰੀਆਂ ਦੇ ਰਿਸ਼ਤੇਦਾਰ ਹੈ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੈ ਜੇ ਇਹ VIP ਸਿਕਿਉਰਿਟੀ ਵਾਲਿਆਂ ਤੇ ਰਿਸ਼ਤੇਦਾਰਾਂ ਦਾ ਪਰਿਵਾਰਾਂ ਦਾ ਆ ਹਾਲ ਹੋ ਰਿਹਾ ਤਾਂ ਆਮ ਬੰਦਿਆਂ ਦਾ ਹਾਲ ਆਪਾਂ ਅੰਦਾਜ਼ਾ ਲਾ ਸਕਦੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹਦੇ ਥੱਲੇ ਹੋਮ ਵਿਭਾਗ ਆਂਦਾ ਹੈਗਾ ਇਹ ਪੂਰੀ ਤਰ੍ਹਾਂ ਫੇਲ ਹੋ ਗਿਆ ਅੱਜ ਕਿਤੇ ਵੀ 4 ਸਾਲਾਂ 'ਚ ਕਿਸੇ ਨੂੰ ਸੁਣਨ ਨੂੰ ਮਿਲਿਆ ਕਿ ਵੀ ਇਹ ਗੈਂਗਸਟਰ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਹੈਗਾ ਜਾਂ ਇਸ ਐਨਕਾਊਂਟਰ 'ਚ ਆ ਗੈਂਗਸਟਰ ਮਰ ਗਿਆ ਹੈ ਜਾਂ ਫਲਾਹ ਬੰਦਿਆਂ ਨੇ ਇਸ ਆਮ ਇਹ ਦੁਕਾਨਦਾਰ ਨੂੰ ਮਾਰਿਆ ਸੀ ਜਾਂ ਇਸ ਵਪਾਰੀ ਨੂੰ ਮਾਰਿਆ ਸੀ ਕਿ ਆ ਇਸ ਪਰਿਵਾਰ ਦੀ ਪੀਪੀ ਦੇ ਕਿਸੇ ਨੂੰ ਮਾਰਿਆ ਸੀ ਆ ਬੰਦੇ ਫੜੇ ਗਏ ਨੇ ਇਹ ਤਾਂ ਚਰਚਾ ਛੇ ਹੁੰਦਾ ਹੀ ਨਹੀਂ ਕਿ ਫੜਿਆ ਕੌਣ ਜਾ ਰਿਹਾ ਹੈ ਸਿਰਫ ਆਹੀ ਪਤਾ ਲੱਗ ਰਿਹਾ ਕਿ ਮਾਰੇ ਕੌਣ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਫੜਨ ਵਾਸਤੇ ਸਰਕਾਰ ਪੂਰੀ ਤਰ੍ਹਾਂ ناکਾਮ ਤੇ ਫੇਲ ਹੋ ਗਈ ਹੈ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਮੁੱਖ ਮੰਤਰੀ ਤੁਹਾਡਾ ਫੇਲ ਹੈ ਹੋਮ ਮਿਨਿਸਟਰ ਤੁਹਾਡਾ ਫੇਲ ਹੈ ਤੁਸੀਂ ਹਰ ਕੱਚੇ ਆ ਕੇ ਪੰਜਾਬ ਦੇ ਲੋਕਾਂ ਨੂੰ ਬਚਾਓ ਕਿ ਭਾਈ ਸਰਕਾਰ ਕਹਿੰਦੀ 2500 ਪੈਨਸ਼ਨ ਮਿਲੂਗੀ ਬੀਬੀਆਂ ਵਿਚਾਰਿਆ ਹਜ਼ਾਰ ਹਜ਼ਾਰ ਬਿਲਕੁਲ ਤਿੰਨ ਮਹੀਨੇ ਉਹ ਉਡੀਕ ਰਹੀਆਂ ਕਿਸੇ ਨੇ ਦਵਾਈ ਲੈਣੀ ਹੁੰਦੀ ਉਹ ਬਹੁਤ ਅੱਖਾਂ ਨੂੰ ਕਿਵੇਂ ਦੇਖ ਦਿਓ ਸਰਕਾਰ ਦੀ ਸਰਕਾਰ ਵੇਰੀ ਨੂੰ ਸਰਕਾਰ ਕਹਿੰਦੀ ਖਜ਼ਾਨਾ ਸਾਡਾ ਭਰਿਆ ਹੋਇਆ ਹੈ ਕਹਿੰਦੀ ਨਹੀਂ ਸਰਕਾਰ ਨੇ 5 ਲੱਖ ਕਰੋੜ ਦਾ ਕਰਜ਼ਾ ਜਿਹੜਾ ਪੰਜਾਬੀਆਂ ਦੇ ਉੱਤੇ ਛਾੜਤਾ ਹੈਗਾ ਤੇ ਹਰ ਮਹੀਨੇ ਹਜ਼ਾਰਾਂ ਕਰੋੜ ਦਾ ਕਰਜ਼ਾ ਲੈਂਦੇ ਨੇ ਲੇਕਿਨ ਕਿੰਨੀ ਅਫਸੋਸ ਦੀ ਗੱਲ ਕਿ ਗਰੀਬ ਬਜ਼ੁਰਗ ਜਨਾ ਵਾਸਤੇ ਬਾਦਲ ਸਾਹਿਬ ਨੇ ਪੈਨਸ਼ਨ ਸਕੀਮ ਤਾਂ ਲਾਗੂ ਕੀਤੀ ਸੀ ਕਿ ਕੋਈ ਬਜ਼ੁਰਗ ਨੂੰ ਆਪ ਤੇ ਬੱਚਿਆਂ ਦੇ ਸਾਹਮਣੇ ਇਸ ਦਾ ਹੱਥ ਫਿਲਾ ਕੇ ਆਪਣੀ ਦਵਾਈਆਂ ਤੱਕ ਜ਼ਰੂਰਤਾਂ ਵਾਸਤੇ ਹੱਥ ਨਾ ਫਲਾਣਾ ਪਏ ਇਸ ਸਰਕੇ ਪੈਨਸ਼ਨ ਦੀ ਇੱਕ ਸਕੀਮ ਸਭ ਤੋਂ ਪਹਿਲੇ ਜਿੱਥੇ ਦੇਸ਼ ਚੰਦਲ ਸਾਹਿਬ ਨੇ ਲਾਗੂ ਕੀਤੀ ਤੇ ਅਫਸੋਸ ਕਿ ਝੂਠ ਮਾਰ ਕੇ ਜਿਹੜੇ ਕਹਿੰਦੇ ਸੀ 2500 ਪੈਨਸ਼ਨ ਕਰਨਗੇ ਉਹ ਵੀ ਹੁਣ ਤਿੰਨ ਤਿੰਨ ਚਾਰ ਚਾਰ ਮਹੀਨੇ ਕਿਸੇ ਬਜ਼ੁਰਗ ਨੂੰ ਪੈਨਸ਼ਨ ਮਿਲੀ ਨਹੀਂ ਹੈ। ਏਸੀ ਤਰ੍ਹਾਂ ਨਰੇਗਾ ਵੀ ਸਕੀਮ ਜਿਹੜੇ অতি ਗਰੀਬ ਹੁੰਦੇ ਨੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੈ। ਉਹ ਨਰੇਗਾ ਚ ਕੰਮ ਕਰਕੇ ਆਪ ਦੀ ਮਾੜੀ-ਮੋਟੀ ਦਿਹਾੜੀ ਕਰਕੇ ਆਪ ਦਾ ਜ਼ਰੂਰਤਾਂ ਪੂਰੇ ਕਰਨੀ ਕਿਉਂਕਿ ਗਰੀਬ ਪਰਿਵਾਰੋਂ ਤਾਂ ਕੋਈ ਨਾ ਬੱਚੇ ਵੀ ਗਰੀਬ ਹੈ ਕਿੱਥੋਂ ਮੰਗਣ। ਦੇ ਦੇਖੋ ਛਤ 10% ਦੇ ਪੈਸੇ ਸੂਬੇ ਦੀ ਸਰਕਾਰਾਂ ਨੂੰ ਪਾਣੀ ਪੈਂਦੇ ਸੀ ਤਾਂ ਵੀ ਇਹ 100 ਦਿਨ ਪੂਰੇ ਨਹੀਂ ਕਰ ਸਕੇ ਸੀ ਕੱਲਾ 15 ਦਿਨ ਐਵਰੇਜ ਗਰੀਬ ਨੂੰ ਰੋਜ਼ਗਾਰ ਮਿਲਦਾ ਸੀ ਤੇ 6 ਮਹੀਨੇ ਤੋਂ ਨਰੇਗਾ ਦਾ ਕੰਮ ਠੱਪ ਹੈ ਤੇ ਹੁਣ ਕੇਂਦਰ ਸਰਕਾਰ ਨੇ ਜੇ ਲੱਤ ਮਾਰੀ ਹੈ ਕਿ 10% ਨੂੰ ਹੁਣ ਬੋਝ 40% ਦਾ ਸੂਬਿਆਂ ਦੇ ਉੱਤੇ ਪਾਤਾ ਤੇ ਇਹ ਨਿਕੰਮੀ ਆਮ ਆਦਮੀ ਸਰਕਾਰ ਨੂੰ 10% ਦੇਣ ਜੋਗੇ ਨਹੀਂ ਸੀ ਇਹਨਾਂ ਨੇ 40 ਕਿੱਥੇ ਦੇ ਦੇਣਾ ਹੈ ਤੇ ਗਰੀਬ ਦਾ ਨਰੇਗਾ ਦਾ ਸਾਧਨ ਵੀ ਪੂਰੀ ਤਰ੍ਹਾਂ ਇਸ ਸਾਲ ਤੋਂ ਬੰਦ ਹੋ ਗਿਆ ਇਹਨਾਂ ਦੀ ਨੌ ਲਕੀਆ ਕਰਕੇ ਕਿਉਂਕਿ ਖਜ਼ਾਨਾ ਤਾਂ ਕਹਿੰਗੇ ਸੀ ਅਸੀਂ ਭਰਾਂਗੇ ਲੇਕਿਨ ਪਰ ਆਪਦੇ ਜੇਬ ਰੇ ਨੇ ਆਪਦੇ ਢਿਡਰੇ ਨੇ ਤੇ ਕੇਜਰੀਵਾਲ ਦੀ ਚਮਕਾਨ ਵਾਸਤੇ ਸੋ ਨਰੇਗਾ ਵੀ ਬੰਦ ਪੈਨਸ਼ਨਾਂ ਵੀ ਬੰਦ ਤੇ ਹਜ਼ਾਰ ਰੁਪਏ ਵੀ ਵਿਦਿਆਦਾ ਤਾਂ ਇਹਨਾਂ ਦਾ ਆ ਚੱਲ ਰਿਹਾ ਦਿੱਤੀਆਂ ਦੇ 4.5 ਸਾਲ ਤਾਂ ਨਿਕਲ ਗਏ ਉਹਨਾਂ ਦਾ ਆ ਕਿ ਸ਼ਹਿਰਾ ਦੀ ਜ਼ਮੀਨ ਵੇਚ ਲਈ ਹੈ ਪਿੰਡਾਂ ਦੀ ਜ਼ਮੀਰ ਵੇਚ ਲਈ ਹੈ ਉਹ ਜ਼ਮੀਨ ਬੇਚ ਬੂਚ ਕੇ ਮੋਟਾ ਪੈਸਾ ਆਪ ਕਮਾ ਲਈ ਮਾੜੀ ਮੋਟੀ ਬੀਬੀਆਂ ਨੂੰ ਦੇ ਦਈਏ ਤਾਂ ਤ ਪਾਏ ਕਿ ਹਾਂ ਹਾਂ ਲਾਲਾ ਲਾਲਾ ਹੋ ਜੂਗੀ ਦੇਰਤੀ ਦੇਤੀ ਮੈਂ ਤਾਂ ਬੀਬੀਆਂ ਨੂੰ ਕਹਿੰਦੀ ਹਾਂ ਸचेत ਹੋ ਜਾਓ ਤੁਹਾਡੇ ਸਾਰਿਆਂ ਦਾ ਇਹ 50 ਮਹੀਨੇ ਦਾ 50 50000 ਤੁਹਾਡਾ ਬਕਾਇਆ ਹੈ ਤੁਹਾਨੂੰ 10 20000 ਦੇ ਕੇ ਜੇ ਤੁਹਾਨੂੰ ਲੁਭਾਉਣ ਦੀ ਕੋਸ਼ਿਸ਼ ਕਰੇ ਇਹਨਾਂ ਦੇ ਜਾਲ 'ਚ ਨਾ ਫਸ ਜਾਣਾ ਕਿਉਂਕਿ ਤੁਹਾਡੇ ਬੱਚਿਆਂ ਦਾ ਭਵਿੱਖ ਵੇਚ ਕੇ ਇਹ ਤੁਹਾਨੂੰ ਇੱਕ ਵਾਰ ਫੇਰ ਲਾਲਚ ਦੇ ਰਹੇ ਨੇ ਇਹੋ ਜੀ ਪਾਰਟੀਆਂ ਤੋਂ ਸੁਚੇਤ ਹੋ ਜਾਓ ਇਹਨਾਂ ਦੇ ਝੂਠ ਤੇ ਝਾਸੇ 'ਚ ਫਸ ਕੇ ਫਿਰ ਇੱਕ ਘਰ ਘਰ ਨੌਕਰੀ ਦਾ ਵਾਅਦਾ ਕਾਂਗਰਸੀ ਕਰ ਗਏ ਤੇ ਇੱਕ ਨੌਕਰੀ ਨਹੀਂ ਦਿੱਤੀ ਫਿਰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਹੈ ਸਾਮ ਆਦਮੀ ਨੇ ਪਰਵਾਹ ਲੈ ਤੇ ਸਾਢੇ 4 ਸਾਲ ਨਿਕਲ ਗਏ ਕੱਖ ਕਿਸੇ ਨੂੰ ਦਿੱਤਾ ਨਹੀਂ ਇਹਨਾਂ ਦੇ ਚਾਸਿਆਂ ਤੋਂ ਸੁਚੇਤ ਹੋਈਏ ਤੇ ਉਹ ਜੀ ਪਾਰਟੀ ਨੂੰ ਲੈ ਕੇ ਆਏ ਜਿਨੇ ਕਦੇ ਝੂਠ ਨਹੀਂ ਬੋਲਿਆ ਕਦੇ ਲਾਰੇ ਨਹੀਂ ਲਾਏ ਜੋ ਕਿਹਾ ਆਟਾ ਦਾਲ ਕਿਹਾ ਤੇ ਪਹਿਲੀ ਕੈਬਨਿਟ ਚ ਪਾਸ ਕਰਕੇ ਜਿੰਨੇ ਚਿਰ ਸ਼ਰੋਣੀ ਅਕਾਲੀ ਦਲ ਦੀ ਸਰਕਾਰ ਸੀ ਹਰ ਗਰੀਬ ਪਰਿਵਾਰ ਨੂੰ ਲੱਖਾਂ ਦੀ ਗਿਣਤੀ 'ਚ ਆਟਾ ਦਾਲ ਹਰ ਮਹੀਨੇ ਰਾਸ਼ਨ ਪਹੁੰਚਦਾ ਸੀਗਾ ਪੈਨਸ਼ਨ ਪਹੁੰਚਦੀ ਸੀ ਵਜੀਫੇ ਬੱਚਾ ਦੇ ਪਹੁੰਚਦੇ ਸੀਗੇ ਸ਼ਗਨ ਦੇ ਚੈੱਕ ਪਹੁੰਚਦੇ ਸੀ ਉਹ ਸਾਰੀ ਚੀਜ਼ਾਂ ਹੁਣ ਕਿੱਥੇ ਹੈ ਕਿਉਂ ਕਿਨੋਂ ਮਿਲਦੀਆਂ